ਸ਼ੀਲੂ ਬਾਹੂ ਅਕਬਰਪੁਰ, ਰਵੀ ਦਿਆਰਾ। ਤੁਹਾਡੇ ਲਈ ਲੈ ਕੇ ਆਏ ਹਾਂ ਸਿਹਾਲ ਕੱਪ ਤੇ ਖੇਡਣ ਵਾਲੀਆਂ ਟੀਮਾਂ ਤੇ ਕਿਹੜੇ ਕਿਹੜੇ ਪਲੇਅਰ ਖੇਡਣਗੇ। ਸੁਰਖਪੁਰ ਦੀ ਟੀਮ ਦੇ ਵਿੱਚ ਬਾਗੀ ਪਰਮਜੀਤਪੁਰ, ਦੁੱਲਾ ਚੱਠਾ ਗੋਬਿੰਦਪੁਰ, ਫਰਿਆਦ ਸ਼ਕਰਪੁਰ, ਇੰਦਰਜੀਤ ਕਲਸੀਆਂ, ਜੱਗੂ ਸੈਦੋਵਾਲ, ਬੁਲਟ ਖੀਰਾਵਾਲ ਤੇ ਸ਼ਨੀ ਆਲਮਵਾਲ। ਯਾਦਾ ਸੁਰਖਪੁਰੀਆ ਫਰਿਆਦ ਹੁਣੀ ਕਹਿ ਰਹੇ ਆ ਤੇ 100% ਸੁਰਖਪੁਰ ਦੀ ਟੀਮ ਵਿੱਚ ਖੇਡਣਗੇ। ਤੇ ਦੂਸਰੀ ਟੀਮ ਹਰਿਆਣਾ ਕੈਥਲ ਭੋਲੇਵਾਲ ਤੇ ਜਿਸ ਦੇ ਵਿੱਚ ਸ਼ੀਲੂ ਹੁਣੀ, ਸ਼ੀਲੂ ਬਾਹੂ ਅਕਬਰਪੁਰ, ਰਵੀ ਦਿਉਰਾ, ਰਵੀ ਕੈਲਰਮ, ਪੂਰੀ ਸੰਨਾ, ਮੋਹਿਤ ਡੀਂਗ, ਦੀਪਕ ਕਾਸ਼ੀਪੁਰ, ਸਿਮਤ ਸਿਵਾ, ਸ਼ੈਲੀ ਕਾਸ਼ੀਪੁਰ, ਰਵੀ ਸਾਹੂਕੇ, ਫੂਲਾ ਸੂਸਕ ਤੇ ਮਾਨ ਸਿੰਘ ਦੌਲਤ ਖੇਡ ਰਹੇ ਨੇ। ਦਿੜਬੇ ਦੇ ਵਿੱਚ ਖੇਡ ਰਿਹਾ ਸੱਤੀ ਧਿਆਨਾ, ਸੱਤੀ ਜਰਗੜੀ, ਅਮਨ ਸੈਂਬਲੀ ਸਾਹਿਬ, ਅੰਮ੍ਰਿਤ ਬਰਸਾਲਪੁਰ, ਹੈਪੀ ਸੈਂਬਲੀ ਸਾਹਿਬ, ਬੱਬੂ ਝਨੇੜੀ, ਸੰਦੀਪ ਲੁੱਦਰ ਦੇ 50% ਚਾਂਸ ਨੇ ਖੇਡਣ ਦੇ, ਰੱਜੀ ਭੁੱਲਣ ਦੇ ਬਿੱਲਾ ਢੱਡੇ, NRI Nakodar plus Gaggi Lopo ਦੇ ਪਲੇਅਰ ਹਨ ਗੁਰੂ ਥੋਪੀਆ, ਸੰਨੀ ਕਾਲੀ ਸੰਘਿਆ, ਚਿੱਤਪਾਲ ਚਿੱਟੀ, ਲੱਭਾ ਲੱਭਾ ਬੱਗਾ ਪਿੰਡ, ਕਾਲਾ ਮਾਲਾ, ਇੰਦੂ ਰੁੜਕਾ, ਸੁਖਬੀਰ ਸਰਾਂ, ਗੁਰੂਸਰ ਪਿਸਟਲ ਪਿੰਡਰ, ਸੁੱਖਾ ਜਾਨ ਵਾਲਾ, ਹਰਮਨ ਘੋਲੀਆ, ਅਮਨ ਲੋਹਾਰਾ, ਇੰਦਰ ਤਲਵੰਡੀ ਰਾਏ, ਰਾਜੂ ਖੋਸਾ ਕੋਟਲਾ, ਬੱਬੂ ਪਿੰਡਰ ਤੇ ਮਾਲਵਾ ਲਾਇਨਜ਼ ਟੀਮ ਦੇ ਵਿੱਚ ਖੇਡ ਰਹੇ ਪਲੇਅਰ ਸਾਬਾ ਕੀੜੀ ਬਖਾਨਾ, ਸਾਕਾ ਦਿਆਲਪੁਰਾ, ਖਾਨ ਭੈਣੀ, ਲਵਲੀ ਮਹਿਮਦਵਾਲ, ਛੋਟਾ ਸੋਨੜਕੀ, ਬਿੱਲੀ ਲੱਲੀਆਂ, ਸੋਨੂ ਰਾਜਪੁਰ, ਦੇਸੀ ਪਰਮਾਣਾ, ਸ਼ਰਮਾ ਚਾਂਗਲੀ, ਰੈਂਕੂ ਖਰੈਟੀ ਤੇ ਗੱਗੂ ਕਨੇੜਾ। ਧਨੌਰੀ ਦੇ ਵਿੱਚ ਜਿੰਨੇ ਪਲੇਅਰਾਂ ਦੀ ਜਾਣਕਾਰੀ ਮਿਲੀ ਦੱਸਦੇ ਹਾਂ। ਮਣੀ ਖੇਡੂਗਾ, ਸ਼ੇਰੂ ਭੋਲਾ, ਜਾਰੀ, ਸੁੱਖਾ ਬਨੂੜ ਤੇ ਬਿੱਲਾ ਡਾਲੀ ਸੇ। ਇੰਨੇ ਕੁ ਪਲੇਅਰਾਂ ਬਾਰੇ ਪਤਾ ਸੀ, ਬਾਕੀ ਹੋਰ ਬਹੁਤ ਪਲੇਅਰ ਖੇਡਣਗੇ। ਜੱਗੂ ਹਾਕਮ ਵਾਲੀਆ ਵੀ ਹੋ ਸਕਦਾ ਧਨੌਰੀ ਟੀਮ ਲਈ ਖੇਡੇ। ਤੇ ਜੰਗੀਰਾਂ ਦੀ ਟੀਮ ਦੇ ਵਿੱਚ ਵਿੱਕੀ ਹਰੀਕੇ, ਸਰਨਾ ਡੱਗਰਮਾਣਾ, ਗੁਰਪ੍ਰੀਤ ਮਰੇ ਸਾਹਿਬ, ਸੋਨਾ ਬਾਂਦਾ ਡੋੜ, ਸੀਰਾ ਧੂੜਕੋਟ ਤੇ ਹੋਰ ਅਨੇਕਾਂ ਪਲੇਅਰ। ਹਰਿਆਣਾ ਦੀ ਦੂਸਰੀ ਟੀਮ ਦੇ ਵਿੱਚ ਵਿਕਾਸ ਲੇਵਾ ਤੇ ਚਮਕੌਰ ਪੀਡਲ, ਭੋਲੂ ਨੂਨਕੀ।